ਯੁੱਧ ਨਸ਼ਿਆਂ ਵਿਰੁੱਧ, ਜਾਗੋ ਜਾਗੋ ਨਸ਼ਾ ਤਿਆਗੋ। ਨਸ਼ਾ ਤਸਕਰਾਂ ਦੀ ਜਾਣਕਾਰੀ ਇਸ ਵੈਬਸਾਈਟ ਨੰਬਰ ਤੇ ਭੇਜੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਨੰਬਰ ਹੈ nine double seven nine one double zero two double zero। ਨਸ਼ਿਆਂ ਤੋਂ ਬਚਾਉਣਾ ਹੈ, ਪੰਜਾਬ ਨੂੰ ਰੰਗਲਾ ਬਣਾਉਣਾ ਹੈ। ਜਾਗੋ ਜਾਗੋ ਨਸ਼ਾ ਤਿਆਗੋ।
ਤਿੰਨ ਤੇ ਵੀ ਚਾਰ ਹੀ ਕਰਾ ਦੋ, ਚਾਹੇ ਚਾਰ ਹੀ ਕਰਵਾ ਦੋ, ਚਾਹੇ ਬਾਅਦ 'ਚ ਦੋ ਲਾਈਨਾਂ ਕਰ ਲਾਂਗੇ। ਅੱਗੇ ਆ ਜਾਓ ਬੱਚੋ, ਆਓ ਨਾਲ।
ਤੁਸੀਂ ਥੋੜੀ ਗੱਡੀ ਅੱਗੇ ਕਰ ਦੇਣੀ ਜੀ, ਗੱਡੀ ਗੱਡੀ ਅੱਗੇ ਕਰੋ ਥੋੜੀ, ਐ ਨੂੰ ਜਾਣਾ ਇਹਨਾਂ ਨੇ।
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ ਬੇਟਾ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ।
ਯੁੱਧ ਨਸ਼ਿਆਂ ਵਿਰੁੱਧ,
ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ, ਆਪਣਾ ਸਲੋਗਨ ਵੀ ਬੋਲ ਦਿਓ ਬੇਟਾ, ਤੁਸੀਂ ਬੋਲੋ ਵਿੱਚ ਨੂੰ। ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ।
ਯੁੱਧ ਨਸ਼ਿਆਂ ਵਿਰੁੱਧ,
ਯੁੱਧ ਨਸ਼ਿਆਂ ਵਿਰੁੱਧ।
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ।
ਯੁੱਧ ਨਸ਼ਿਆਂ ਵਿਰੁੱਧ,
ਯੁੱਧ ਨਸ਼ਿਆਂ ਵਿਰੁੱਧ।
ਆਓ ਪੰਜਾਬ ਦੀ ਜਵਾਨੀ ਨੂੰ ਬਚਾਈਏ,
ਆਓ ਪੰਜਾਬ ਦੀ ਜਵਾਨੀ ਨੂੰ ਬਚਾਈਏ, ਨਸ਼ਿਆਂ ਨੂੰ ਦੂਰ ਭਜਾਈਏ।
ਨਸ਼ਿਆਂ ਨੂੰ ਦੂਰ ਭਜਾਈਏ, ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ।
ਯੁੱਧ ਨਸ਼ਿਆਂ ਵਿਰੁੱਧ,
ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ, ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ,
ਜਾਗੋ ਜਾਗੋ ਨਸ਼ਾ ਤਿਆਗੋ। ਜਾਗੋ ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ। ਨਸ਼ਿਆਂ ਨੂੰ ਮਿਟਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਜਾਗੋ ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ।
ਜਾਗੋ ਜਾਗੋ।
ਦੋਸਤ ਸੀ ਜਾਂ ਸਾਡਾ ਅੱਛਾ ਨੇਬਰਰ ਸੀ ਜਾਂ ਸਾਡਾ ਅੱਛਾ ਨੇੜੇ ਦਾ ਰਿਸ਼ਤੇਦਾਰ ਜਾਂ ਕੋਈ ਹੋਰ ਲੋਕ ਹੈ ਜਿਹੜਾ ਇਕੱਲਾ ਰਹਿੰਦਾ ਜਾਂ ਤੁਹਾਨੂੰ ਕਿਤੇ ਇਹ ਲੱਗਦਾ ਕਿ ਇਹ ਨਸ਼ੇ ਦੀ ਕਿਤੇ ਲਤ ਵਿੱਚ ਤਾਂ ਨਹੀਂ ਫਸ ਗਿਆ, ਤੁਹਾਨੂੰ ਕੋਈ ਸ਼ੱਕ ਵੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਉਹਦੇ ਮਾਂ-ਬਾਪ ਨੂੰ ਦਿਓ। ਉਹਦੇ ਮਾਂ-ਬਾਪ ਤੋਂ ਬਾਅਦ ਸੁਸਾਇਟੀ ਦੇ ਵਿੱਚ ਜਿਹੜੇ ਇਸ ਯੁੱਧ ਦੇ ਨਾਲ ਕੰਮ ਕਰ ਰਹੇ ਨੇ, ਪੁਲਿਸ ਅਫਸਰ ਹੈ, ਸਾਡਾ ਆਫਿਸ ਹੈ, ਉਹਨਾਂ ਨੂੰ ਦਿਓ, ਆਪਣੇ ਟੀਚਰਸ ਨੂੰ ਦਿਓ। ਜੇ ਕੋਈ ਵਿਦਿਆਰਥੀ ਤੁਹਾਡਾ ਤੁਹਾਡੇ ਤੁਹਾਨੂੰ ਲੱਗਦਾ ਸੀਨੀਅਰ ਹੈ, ਜੂਨੀਅਰ ਇਸ ਤਰ੍ਹਾਂ ਦੇ ਵਿੱਚ ਫਸਦਾ, ਕਿਉਂਕਿ ਤੁਸੀਂ ਇੱਥੇ ਪਲੱਸ ਟੂ ਵਿੱਚ ਨਹੀਂ ਜਾਂ ਪਲੱਸ ਵਨ ਵਿੱਚ ਨਹੀਂ ਬੈਠਣਾ, ਲਾਈਫ ਵਿੱਚ ਤੁਸੀਂ ਅੱਗੇ ਵਧਣਾ ਹੈ ਹੋਰ। ਇਸ ਤੋਂ ਬਾਅਦ ਤੁਸੀਂ ਇੰਜੀਨੀਅਰਿੰਗ ਕਰਨ ਜਾਣਾ ਹੈ, ਡਾਕਟਰ ਬਣਨ ਜਾਣਾ ਹੈ ਜਾਂ ਸਿਵਲ ਸਰਵੈਂਟ ਬਣਨ ਜਾਣਾ ਹੈ। ਤੁਹਾਨੂੰ ਲਾਈਫ ਵਿੱਚ ਕਦੇ ਵੀ ਇੱਦਾਂ ਲੱਗੇ ਕਿ ਆਹ ਬੰਦਾ ਜਿਹੜਾ, ਇਹਦੀ ਤੁਹਾਡੀ ਸਭ ਤੋਂ ਵੱਡੀ ਹੈਲਪ ਇਹੀ ਹੈ ਕਿ ਤੁਸੀਂ ਉਸ ਬੰਦੇ ਦੀ ਜਾਣਕਾਰੀ ਉਹਦੇ ਮਾਂ-ਬਾਪ, ਉਹਦੇ ਟੀਚਰ, ਉਹਦੇ ਆਫਿਸਰ ਜਿਹੜਾ ਹੈ ਉਹਨੂੰ ਦੇ ਦਿਓ। ਇਹ ਤੁਹਾਡੀ ਸੁਸਾਇਟੀ ਵਾਸਤੇ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈ। ਜਿਹੜਾ ਕਾਗਜ਼ ਤੁਹਾਡੇ ਹੱਥ 'ਚ ਫੜਿਆ, ਤੁਸੀਂ ਪੜ੍ਹਿਆ ਸਾਰਿਆਂ ਨੇ? ਕੀ ਲਿਖਿਆ ਇਸ ਕਾਗਜ਼ ਵਿੱਚ? ਕਿਉਂ ਪਈ ਇਸ ਇੱਥੇ ਤੱਕ ਆਪਾਂ ਨੂੰ ਆਉਣ ਦੀ ਲੋੜ ਕਿਉਂ ਪਈ? ਕੋਈ ਇੱਕ ਬੱਚਾ ਮੈਨੂੰ ਦੱਸ ਸਕਦਾ? ਸਾਨੂੰ ਇਹਨਾਂ ਨੂੰ ਆਪਣੇ ਆਫਿਸਿਸ ਵਿੱਚੋਂ ਨਿਕਲ ਕੇ, ਇਹਨਾਂ ਨੂੰ ਸਭ ਨੂੰ ਆਪਣੇ ਆਫਿਸਿਸ ਚੋਂ ਨਿਕਲ ਕੇ ਤੁਹਾਡੇ ਤੱਕ ਪਹੁੰਚਣ ਦੀ ਲੋੜ ਕਿਉਂ ਪਈ? ਹਾਂ ਬੇਟੇ ਦੱਸੋ।
ਸਰ, ਕਿਉਂਕਿ ਪਹਿਲੇ ਤਾਂ ਜੋ ਰੂਟ ਕੋਜ਼ ਹੈ ਉਹ ਨਸ਼ਾ ਹੈ, ਜੋ ਕਿ ਸਾਡੇ ਸਾਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ। ਸਰ, ਇਹਦੇ ਕਾਰਨ ਜੋ ਹੈ ਮਤਲਬ ਇਹ ਯੂਥ ਨੂੰ ਟਾਰਗੇਟ ਕੀਤਾ ਜਾ ਰਿਹਾ ਤਾਂ ਕਿ ਅਸੀਂ ਵੀ ਕੱਲ੍ਹ ਇਸ ਚੀਜ਼ ਦੇ ਨਾਲ ਨਾ ਇਫੈਕਟ ਹੋਈਏ ਅਤੇ ਅਸੀਂ ਵੀ ਇਹਨਾਂ ਦੀ ਜੋ ਸਰਕਲ ਚੱਲ ਰਿਹਾ ਨਸ਼ਿਆਂ ਵਾਲਾ, ਇਹਨਾਂ 'ਚ ਅਸੀਂ ਇਨਵੋਲਵ ਨਾ ਹੋਈਏ।
ਤਾੜੀਆਂ ਮਾਰੋ ਬੇਟਾ ਆਪਣੇ ਫਰੈਂਡ ਲਈ। ਬੇਟਾ, ਇੱਥੇ ਨਿਕਲ ਕੇ ਆਉਣ ਦਾ ਮਤਲਬ ਇਹ ਸੀ, ਜਦੋਂ ਕੋਈ ਚੀਜ਼ ਸਰਕਾਰ ਨੂੰ ਲੱਗਦਾ ਕਿ ਇਹ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਹੀ ਹੈ ਤੇ ਇਹਨੂੰ ਰੋਕਣ ਦੀ ਜ਼ਰੂਰਤ ਹੈ, ਤਾਂ ਸਰਕਾਰ ਆਪਣਾ ਸਾਰਾ ਫੋਕਸ ਬਾਕੀ ਚੀਜ਼ਾਂ ਤੋਂ ਚੁੱਕ ਕੇ ਇਸ ਚੀਜ਼ ਤੇ ਲੈ ਆਈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਜਿਹੜਾ ਇੱਕ ਹੜ੍ਹ ਆਇਆ ਹੋਇਆ, ਇਹਨੂੰ ਰੋਕਣਾ ਹੈ। ਇਹਨੂੰ ਕਿਸ ਤਰ੍ਹਾਂ ਰੋਕਣਾ ਹੈ? ਇਹਨੂੰ ਰੋਕਣ ਲਈ ਬੇਟੇ ਸਭ ਤੋਂ ਵੱਡੀ ਜੇ ਕੋਈ ਪਿੱਲਰ ਹੈ, ਸਭ ਤੋਂ ਵੱਡਾ ਪਿੱਲਰ ਤਾਂ ਤੁਸੀਂ ਸਾਰੇ ਬੱਚੇ ਹੋ। ਉਸ ਪਿੱਲਰ ਤੁਸੀਂ ਕੱਲ੍ਹ ਨੂੰ ਇਸ ਸੁਸਾਇਟੀ ਦੀ ਨੀਂਹ ਰੱਖਣੀ ਹੈ। ਤੁਹਾਡੇ ਵਿੱਚੋਂ ਲੋਕਾਂ ਨੇ ਪੁਲਿਸ ਆਫਿਸਰ ਬਣਨਾ, ਤੁਹਾਡੇ ਵਿੱਚੋਂ ਆਈਏਐਸ ਆਫਿਸਰ ਬਣਨਾ, ਤੁਹਾਡੇ ਵਿੱਚੋਂ ਲੋਕਾਂ ਨੇ ਵੱਡੇ ਵੱਡੇ ਬਿਜ਼ਨਸਮੈਨ ਬਣਨਾ, ਤੁਹਾਡੇ ਵਿੱਚੋਂ ਕਾਰਪੋਰੇਟ ਸੈਕਟਰਸ ਵਿੱਚ ਨੌਕਰੀ ਕਰਨੀ ਹੈ। ਉਹਦੇ ਲਈ ਸਾਨੂੰ ਕੀ ਚਾਹੀਦਾ? ਉਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਤੰਦਰੁਸਤ ਸਰੀਰ। ਤੇ ਤੁਸੀਂ ਪੜ੍ਹਿਆ ਹੋਣਾ, ਜਿਹੜਾ ਇੱਕ ਤੰਦਰੁਸਤ ਦਿਮਾਗ ਹੈ ਉਹ ਤੰਦਰੁਸਤ ਸਰੀਰ ਦੇ ਵਿੱਚ ਨਿਵਾਸ ਕਰ ਸਕਦਾ, ਅਦਰਵਾਈਜ਼ ਸਾਡੇ ਕੋਲੇ ਹੋਰ ਕੋਈ ਤਰੀਕਾ ਨਹੀਂ ਹੈ। ਜੇ ਸਾਡਾ ਸਰੀਰ ਤੰਦਰੁਸਤ ਨਹੀਂ ਤਾਂ ਸਾਡਾ ਦਿਮਾਗ ਤੰਦਰੁਸਤ ਨਹੀਂ, ਜੇ ਦਿਮਾਗ ਤੰਦਰੁਸਤ ਨਹੀਂ ਸਾਡਾ ਕੈਰੀਅਰ ਤੰਦਰੁਸਤ ਨਹੀਂ, ਜੇ ਕੈਰੀਅਰ ਤੰਦਰੁਸਤ ਨਹੀਂ ਸਾਡਾ ਪਰਿਵਾਰ ਤੰਦਰੁਸਤ ਨਹੀਂ, ਜੇ ਸਾਡਾ ਪਰਿਵਾਰ ਤੰਦਰੁਸਤ ਨਹੀਂ ਤਾਂ ਇਹ ਸੁਸਾਇਟੀ ਤੰਦਰੁਸਤ ਨਹੀਂ।
ਤੰਦਰੁਸਤ ਰਹਿਣ ਵਾਸਤੇ ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਅਸੀਂ ਆਪਣੇ ਆਫਿਸ ਚੋਂ ਨਿਕਲ ਕੇ ਤੁਹਾਡੇ ਤੱਕ ਪਹੁੰਚ ਕਰਨੀ ਹੈ। ਤੁਹਾਡੇ ਹੱਥ ਵਿੱਚ ਜੋ ਕਾਗਜ਼ ਹੈ, ਉਹ ਇਹ ਹੈ ਕਿ ਜੇ ਸੁਸਾਇਟੀ ਦੇ ਵਿੱਚ ਕੋਈ ਬੰਦਾ ਇਸ ਕੋਹੜ ਨੂੰ ਫੈਲਾਉਣ ਦੇ ਵਿੱਚ ਥੋੜ੍ਹੀ ਜਿਹੀ ਵੀ ਕੋਸ਼ਿਸ਼ ਕਰ ਰਿਹਾ, ਤਾਂ ਉਹਦੀ ਜਿਹੜੀ ਜਾਣਕਾਰੀ ਹੈ ਤੁਸੀਂ ਐਸ ਐਚ ਓ ਸਾਹਿਬ ਨੂੰ ਦੇਣੀ ਹੈ। ਐਸ ਐਚ ਓ ਨੇ ਆਪਣੀ ਜੋ ਡਿਊਟੀ ਬਣਦੀ ਹੈ ਉਹ ਕਰਨੀ ਹੈ ਤੇ ਉਹਨੂੰ ਫੜ ਕੇ ਉਹਦੀ ਬਣਦੀ ਸਜ਼ਾ ਉਹਨੂੰ ਦੇਣੀ। ਠੀਕ ਹੈ, ਸਮਝ ਗਏ? ਦੂਸਰੀ ਗੱਲ ਮੈਂ ਤੁਹਾਨੂੰ ਜਿਹੜੀ ਸਮਝਾਉਣੀ ਹੈ, ਉਹ ਇਹ ਹੈ ਕਿ ਜਿਹੜੀ ਤੁਹਾਡੀ ਇਹ ਏਜ ਹੈ, ਇਹ ਪੜ੍ਹਨ ਦੀ ਏਜ ਹੈ। ਇਹ ਕੰਮ ਆਪਾਂ ਟਾਈਮ ਜਿਹੜਾ ਆਪਾਂ ਨੂੰ ਆਪਣੇ ਮਾਪਿਆਂ ਨੇ ਬੜੀ ਮਿਹਨਤ, ਸਾਰਿਆਂ ਦੇ ਬੱਚੇ ਜਿਹੜੇ ਖੜ੍ਹੇ ਆ ਇੱਥੇ ਮਾਪੇ ਮਿਹਨਤ ਕਰਨ ਵਾਲੇ ਮਾਪੇ ਆ, ਵਿੱਚ ਕਈ ਲੇਬਰ ਕਰਨ ਵਾਲੇ ਵੀ ਹੋਣਗੇ, ਕਈ ਵਿੱਚ ਮੁਲਾਜ਼ਮ ਵੀ ਹੋਣਗੇ, ਕਈ ਚੰਗੇ ਪਰਿਵਾਰ ਵੀ ਹੋਣਗੇ। ਸਾਰੇ ਤਰ੍ਹਾਂ ਦੇ ਪਰਿਵਾਰਾਂ ਚੋਂ ਆਪਾਂ ਨਿਕਲ ਕੇ, ਸਾਰੇ ਅਸੀਂ ਵੀ ਸਭ ਲੋਕ ਸਭ ਤਰ੍ਹਾਂ ਦੇ ਪਰਿਵਾਰਾਂ ਚੋਂ ਨਿਕਲ ਕੇ ਆਏ ਆ। ਜਦੋਂ ਮਾਪੇ ਆਪਾਂ ਨੂੰ ਘਰਾਂ ਵਿੱਚੋਂ ਕੱਢ ਕੇ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦੇ ਆ, ਤਾਂ ਆਪਣੀ ਡਿਊਟੀ ਇਹੀ ਹੈ ਕਿ ਅਸੀਂ ਪੜ੍ਹੀਏ ਤੇ ਜੇ ਸਾਡੀ ਚੰਗੀ ਜ਼ਿੰਦਗੀ ਦੇ ਵਿੱਚ ਕੋਈ ਬੰਦਾ ਖਲਲ ਪਾਉਂਦਾ, ਕੋਈ ਬੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਸੁਸਾਇਟੀ ਦੇ ਅੰਗ ਹਾਂ। ਸੁਸਾਇਟੀ ਦਾ ਪ੍ਰਾਇਮਰੀ ਅੰਗ ਜਿਹੜਾ ਉਹ ਮਨੁੱਖ ਹੈ। ਜੇ ਸਾਡੀ ਸੁਸਾਇਟੀ ਵਿੱਚ ਕੋਈ ਖਲਲ ਪਾਉਂਦਾ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਸੰਬੰਧਿਤ ਅਥਾਰਟੀ ਨੂੰ ਦੇਣੀ ਹੈ। ਠੀਕ ਹੈ? ਤੇ ਤੁਸੀਂ ਜਿਹੜਾ ਤੁਸੀਂ ਸੁ- ਸੁਣਿਆ ਹੋਣਾ ਸਾਰਿਆਂ ਨੇ, ਇਹ man is known by his company. ਬੰਦਾ ਆਪਣੀ ਕੰਪਨੀ ਤੋਂ ਪਛਾਣਿਆ ਜਾਂਦਾ। ਹਰੇਕ ਬੰਦੇ ਦੇ ਜਿਹੜੀਆਂ ਆਦਤਾਂ ਨੇ, ਉਹ ਆਪਣੇ ਜਿਹੜੇ ਨਾਲ ਰਹਿਣ ਵਾਲੇ ਸਹਿਪਾਠੀ ਨੇ, ਜਿਹੜੇ ਉਹਦੇ ਕੁਲੀਗਸ ਨੇ, ਉਹਨਾਂ ਦੇ ਨਾਲ ਉਹ ਜਾਣਿਆ ਜਾਂਦਾ। ਤਾਂ ਜੇ ਤੁਹਾਡੀ ਕੰਪਨੀ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਕੋਈ ਬੰਦਾ ਬੱਚਾ ਅਜਿਹਾ ਹੈ, ਜਿਵੇਂ ਇਹਨਾਂ ਨੇ ਦੱਸਿਆ ਰਣਜੀਤ ਸਿੰਘ ਜੀ ਨੇ, ਕਿ ਉਹ ਆਈਸੋਲੇਸ਼ਨ ਵਿੱਚ ਰਹਿੰਦਾ ਇਕੱਲਾ।
ਦਾਅ ਤੇ ਲਾ ਕੇ ਵੀ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਚਲਾ ਕੇ ਰੱਖੀ ਹੈ। ਸੋ ਮੈਂ ਬੇਨਤੀ ਕਰਾਂਗਾ ਮਨਦੀਪ ਸਾਹਿਬ ਨੂੰ ਕਿ ਦੋ ਮਿੰਟ ਤੁਸੀਂ ਲਾਓ, ਦੋ ਦੋ ਮਿੰਟ ਲਾ ਕੇ ਆਪਾਂ ਫਿਰ ਰੈਲੀ ਆ ਜਿਹੜੀ ਸ਼ੁਰੂ ਕਰੀਏ ਅੱਜ ਦੀ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬੱਚਿਓ। ਤੇ ਮੇਰੇ ਸਾਥੀ ਰਾਜ ਘਈ ਜੀ ਨੇ ਸਾਰਿਆਂ ਨੂੰ ਇੰਟਰੋਡਿਊਸ ਕਰਵਾ ਦਿੱਤਾ ਹੈ ਕਿ ਅੱਜ ਜਿਹੜੀ ਰੈਲੀ ਪਾਂਫਲੇਟ ਨੇ, ਇਹ ਤੁਸੀਂ ਪੜ੍ਹ ਲਓ। ਇਹਦੇ ਉੱਤੇ ਕੋਈ ਜ਼ਿਆਦਾ ਵੱਡੀ ਸ਼ਬਦਾਵਲੀ ਨਹੀਂ ਵਰਤੀ ਗਈ, ਸਿੰਪਲ ਜਿਹੇ ਲਫ਼ਜ਼ਾਂ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਇਹਦੇ ਉੱਤੇ ਨੋਟ ਡਾਊਨ ਕੀਤੀਆਂ ਹੋਈਆਂ। ਤੁਹਾਨੂੰ ਸਾਰਿਆਂ ਨੂੰ ਮੇਰੇ ਸਾਥੀ ਨੇ ਜਿਵੇਂ ਦੱਸਤਾ ਹੈ ਕਿ ਅਗਰ ਕਿਸੇ ਦੇਸ਼ ਨੂੰ ਖਤਮ ਕਰਨਾ ਚਾਹੁੰਦੇ ਆ ਤਾਂ ਨਸ਼ਾ ਇੱਕ ਇਦਾਂ ਦੀ ਜ਼ਹਿਰ ਹੈ, ਇੱਕ ਇਦਾਂ ਦਾ ਰੋਗ ਆ, ਜੇ ਆਪਾਂ ਸਾਡੀ ਜਵਾਨੀ ਨੂੰ ਉਹਦੇ ਵੱਲ ਲਗਾ ਦਈਏ ਤਾਂ ਦੇਸ਼ ਆਪਣੇ ਆਪ ਹੀ ਹੌਲੀ ਹੌਲੀ ਜਿਹੜਾ ਖਤਮ ਹੋਣਾ ਸ਼ੁਰੂ ਹੋ ਜਾਂਦਾ। ਤੇ ਇਸ ਕਰਕੇ ਆਪਾਂ ਅੱਜ ਇੱਕ ਇਹ ਰੈਲੀ ਜਿਹੜੀ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਆਯੋਜਿਤ ਕਰ ਰਹੇ ਹਾਂ, ਇਹਦੇ ਵਿੱਚ ਇਹਦੇ ਤੇ ਇੱਕ ਮੈਸੇਜ ਵੀ ਲਿਖਿਆ ਕਿ ਅਗਰ ਸਾਡੇ ਗਲੀ ਮੁਹੱਲੇ ਦੇ ਵਿੱਚ ਜਾਂ ਸਮਾਜ ਦੇ ਵਿੱਚ ਕੋਈ ਇੱਦਾਂ ਦੇ ਅਨਸਰ ਹੈਗੇ ਨੇ ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਕਿਉਂਕਿ ਹਰ ਇੱਕ ਬੰਦਾ ਕਿਸੇ ਨਾ ਕਿਸੇ ਦੇ ਬਾਰੇ ਦੱਸਣ ਦੇ ਵਿੱਚ ਗੁਰੇਜ਼ ਕਰਦਾ ਹੈ ਕਿ ਕੱਲ੍ਹ ਨੂੰ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਹ ਇੱਕ ਦੇਸ਼ ਦੇ ਲੋਕ ਭਲਾਈ ਦਾ ਜਿਹੜਾ ਕੰਮ ਆ, ਜਿਹਦੇ ਵਿੱਚ ਆਪਾਂ ਸਾਰੇ ਯੋਗਦਾਨ ਪਾ ਸਕਦੇ ਹਾਂ, ਤੇ ਇਹਦੇ ਤੇ ਬਕਾਇਦਾ ਇੱਕ ਫੋਨ ਨੰਬਰ ਜਿਹੜਾ ਦਿੱਤਾ ਗਿਆ। ਅਗਰ ਤੁਹਾਨੂੰ ਲੱਗਦਾ ਕਿ ਆਪਾਂ ਕੋਈ ਇੱਦਾਂ ਦੇ ਗਲਤ ਅਨਸਰ ਸਾਡੇ ਸਮਾਜ ਦੇ ਵਿੱਚ ਹੈਗੇ ਨੇ, ਤਾਂ ਆਪਾਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਉਹਨਾਂ ਦੀ ਜਿਹੜੀ ਸੂਚਨਾ ਉਹ ਮੁਹੱਈਆ ਕਰਵਾ ਸਕਦੇ ਹਾਂ, ਔਰ ਜਿਹੜੀ ਜਾਣਕਾਰੀ ਜਿਨ੍ਹਾਂ ਵੱਲੋਂ ਦਿੱਤੀ ਜਾਊਗੀ, ਉਹਨਾਂ ਦੀ ਜਿਹੜੀ ਜਾਣਕਾਰੀ ਹੈ ਸਰਕਾਰ ਦੇ ਮੁਤਾਬਕ ਉਹ ਗੁਪਤ ਰੱਖੀ ਜਾ ਸਕਦੀ ਹੈ। ਸੋ ਕਿਰਪਾ ਕਰਕੇ ਆਪਾਂ ਸਾਰੇ ਇਹੀ ਮੈਸੇਜ ਜਿਹੜਾ ਆਪਾਂ ਅੱਜ ਰੈਲੀ ਦੇ ਵਿੱਚ ਵੀ ਦੇਵਾਂਗੇ ਕਿ ਆਪਣੇ ਘਰ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ ਇਹ ਮੈਸੇਜ ਤੁਸੀਂ ਜ਼ਰੂਰ ਸਾਂਝਾ ਕਰਨਾ।
ਤੁਸੀਂ ਇੱਥੇ ਬੈਠੇ ਹੋਏ ਹੋ ਪਾਰਕ ਦੇ ਵਿੱਚ ਤੇ ਸਾਹਮਣੇ ਉਹ ਧੁਰਾ ਏ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ। ਤੁਸੀਂ ਸਾਰੇ ਇਹਦੀ ਮਹੱਤਤਾ ਨੂੰ ਤਾਂ ਜਾਣਦੇ ਹੋਣੇ। ਅੱਜ ਇੱਕ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਜ਼ਰੂਰ ਦ੍ਰਿੜ ਇਰਾਦਾ ਕਰਕੇ ਜਾਣਾ ਕਿ ਜੋ ਅੱਜ ਅਸੀਂ ਸੰਕਲਪ ਨਸ਼ਿਆਂ ਦੇ ਖਿਲਾਫ ਲਿਆ, ਉਹ ਉਸ ਧੁਰੇ ਤੇ ਲਿਆ ਜਿਸ ਧੁਰੇ ਦਾ ਵਿਸ਼ਵ ਪੱਧਰ ਤੇ ਇੱਕ ਆਪਣਾ ਹੀ ਸਥਾਨ ਹੈ, ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ। ਉਹ ਨਸ਼ਾ ਇੱਕ ਉਹ ਚੀਜ਼ ਹੈ, ਜਿਸ ਪਰਿਵਾਰ ਦੇ ਵਿੱਚ ਨਸ਼ਾ ਆ ਜਾਂਦਾ ਉਹ ਪਰਿਵਾਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਉਹ ਨਸ਼ਾ ਖਤਮ ਹੋ ਚੁੱਕਿਆ ਹੈ, ਸ਼ਰਾਬ ਦਾ ਨਸ਼ਾ, ਬੀੜੀ ਦਾ ਨਸ਼ਾ, ਸਿਗਰਟ ਦਾ ਨਸ਼ਾ। ਪਰ ਅੱਜ ਜਿਹੜੇ ਨਸ਼ੇ ਘਾਤਕ ਚੱਲ ਰਹੇ ਹੈ, ਟੀਕਿਆਂ ਦਾ ਨਸ਼ਾ, ਚਿੱਟੇ ਦਾ ਨਸ਼ਾ, ਇਹਦੇ ਨਾਲ ਸਾਡੀ ਜਿਹੜੀ ਜਵਾਨੀ ਹੈ ਉਹ ਖੋਖਲੀ ਹੁੰਦੀ ਜਾ ਰਹੀ ਹੈ। ਉਹ ਪੰਜਾਬ ਜਿਹਨੂੰ ਸੂਰਬੀਰਾਂ, ਸ਼ਹੀਦਾਂ, ਰਿਸ਼ੀਆਂ ਮੁਨੀਆਂ ਦੀ ਧਰਤੀ ਨਾਲ ਸੰਬੋਧਨ ਕੀਤਾ ਜਾਂਦਾ ਤਾਂ ਪੰਜ ਦਰਿਆਵਾਂ ਦੀ ਧਰਤੀ ਨਾਲ ਬੜਾ ਮਾਣ ਲੈ ਕੇ ਕੀਤਾ ਜਾ ਰਿਹਾ ਸੀ, ਅੱਜ ਬੜਾ ਅਫਸੋਸ ਹੋ ਰਿਹਾ ਹੈ ਕਿ ਅੱਜ ਉਸ ਪੰਜਾਬ ਨੂੰ ਨਸ਼ਿਆਂ ਦਾ ਗੜ੍ਹ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਪੰਜਾਬ ਦੀ ਜਿਹੜੀ ਅਣਖ ਹੈ, ਪੰਜਾਬ ਦੀ ਜਿਹੜੀ ਇੱਜ਼ਤ ਹੈ, ਉਹਨੂੰ ਬਹੁਤ ਬੜੀ ਢਾਹ ਲੱਗਦੀ ਜਾ ਰਹੀ ਹੈ।
ਫਿਰ ਫੇਸ ਇੱਧਰ ਨੂੰ ਰੱਖੋ, ਕਿਉਂਕਿ ਅਸੀਂ ਜਿਹਦੇ ਨਾਲ ਨਾਰਾਜ਼ ਹੁੰਦੇ ਹਾਂ ਉਹਦੇ ਵੱਲ ਨੂੰ ਪਿੱਠ ਕਰਕੇ ਬਹਿੰਦੇ ਹੁੰਦੇ ਹਾਂ। ਨਹੀਂ, ਜਸਟ ਕਿਡਿੰਗ, ਮੈਂ ਮਜ਼ਾਕ ਕਰ ਰਿਹਾ। ਅ ਬੱਚਿਓ, ਸਭ ਤੋਂ ਔਖਾ ਕੰਮ ਹੁੰਦਾ ਹੈ ਜਿਹੜਾ ਤੁਸੀਂ ਕਰ ਰਹੇ ਹੋ, ਕਿਸੇ ਨੂੰ ਸੁਣਨਾ ਬੈਠ ਕੇ, ਹੈ ਨਾ? ਤੁਹਾਨੂੰ ਇਹ ਲੱਗਦਾ ਹੋਣਾ ਵੀ ਸਾਨੂੰ ਇੰਨੀ ਜਲਦੀ ਕਾਠ ਮਾਰ ਦਿੱਤਾ ਹੋਣਾ, ਬੁੜਿਆਂ ਬੁੜਿਆਂ ਨੂੰ ਸੱਦੀ ਜਾਂਦੇ ਆ ਤੇ ਸਾਨੂੰ ਇਹ ਭਾਸ਼ਣ ਦੇਈ ਜਾਂਦੇ ਆ ਵੀ ਸਾਡੀ ਰੈਲੀ ਕਢਾਓ, ਸਾਨੂੰ ਸਕੂਲ ਨੂੰ ਭੇਜੋ, ਕੰਮ ਨਿਬੜੇ। ਪਰ ਬੱਚਿਓ, ਮੈਂ ਅਕਸਰ ਬੱਚਿਆਂ ਦੇ ਨਾਲ ਇਹ ਗੱਲ ਕਰਦਾ ਹੁੰਦਾ, ਸਮਾਜ ਕੀ ਹੈ? ਆਪਾਂ ਸਾਰੇ ਮਿਲ ਕੇ ਸਮਾਜ ਬਣਾਉਂਦੇ ਹਾਂ। ਇਸੇ ਤਰ੍ਹਾਂ ਵੀ ਠੀਕ ਹੈ, ਗਲਤ ਹੈ? ਸਮਾਜ ਕਿਹਦੇ ਨਾਲ ਬਣਦਾ? ਸਾਡੇ ਸਾਰਿਆਂ ਦੇ ਨਾਲ ਸਮਾਜ ਬਣਦਾ। ਤੇ ਅਸੀਂ ਨੌਜਵਾਨ ਬੱਚੇ ਬੱਚੀਆਂ ਨਾਲ ਹੀ ਜ਼ਿਆਦਾ ਗੱਲ ਕਿਉਂ ਕਰਦੇ ਹਾਂ ਸਕੂਲਾਂ ਕਾਲਜਾਂ ਦੇ ਨਾਲ?
ਅਸੀਂ ਯੂਥ ਹੈ ਕੱਲ੍ਹ ਦਾ।
ਕਿਉਂਕਿ ਤੁਸੀਂ ਭਵਿੱਖ ਹੋ। ਜਦੋਂ ਮੈਂ ਪੜ੍ਹਦਾ ਹੁੰਦਾ ਸੀ ਤਾਂ ਸਾਡੇ ਅਧਿਆਪਕਾਂ ਨੇ ਕਹਿਣਾ ਤੁਸੀਂ ਦੇਸ਼ ਦਾ ਭਵਿੱਖ ਹੋ, ਤੇ ਅਸੀਂ ਕਲਾਸ 'ਚ ਬੈਠਿਆਂ ਨੇ ਹੱਸਣਾ ਵੀ ਮੈਂ ਕਿਹੜਾ ਪ੍ਰਧਾਨ ਮੰਤਰੀ ਬਣ ਜਾਣਾ, ਵੀ ਦੇਸ਼ ਜਿਹੜਾ ਅਸੀਂ ਚਲਾਉਣਾ। ਪਰ ਅੱਜ ਇਹ ਮਹਿਸੂਸ ਹੁੰਦਾ ਕਿ ਨਹੀਂ, ਇੱਕ ਸਧਾਰਨ ਨਾਗਰਿਕ ਦੇ ਸਿਰ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਤੱਕ ਨਾਗਰਿਕ ਆਪਣੇ ਫਰਜ਼ਾਂ ਨੂੰ ਅਦਾ ਨਹੀਂ ਕਰਦੇ, ਉਦੋਂ ਤੱਕ ਦੇਸ਼ ਜਿਹੜਾ ਹੈਗਾ ਉਹ ਰਫ਼ਤਾਰ ਨਹੀਂ ਫੜ ਸਕਦਾ। ਅਸੀਂ ਅਕਸਰ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਹਾਂ ਕਿ ਮੇਰੇ ਇਹ ਅਧਿਕਾਰ ਨੇ, ਪਰ ਉਹਦੇ ਨਾਲ ਨਾਲ ਇਹ ਵੀ ਹੈ ਕਿ ਜੇਕਰ ਸਾਡੇ ਛੇ ਮੌਲਿਕ ਅਧਿਕਾਰ ਹੈ ਤਾਂ ਲਗਭਗ ਉਸ ਤੋਂ ਦੁੱਗਣੇ ਸਾਡੇ ਮੌਲਿਕ ਕਰਤੱਵ ਨੇ, ਡਿਊਟੀਆਂ ਨੇ ਸਾਡੀਆਂ, ਸਾਡੇ ਫਰਜ਼ ਨੇ ਜਿਹੜੇ ਸਾਨੂੰ ਅਦਾ ਕਰਨੇ ਚਾਹੀਦੇ ਆ। ਸੋ ਅੱਜ ਬੱਚਿਓ ਤੁਹਾਨੂੰ ਇੱਥੇ ਇਕੱਤਰ ਕੀਤਾ, ਇਹਦੇ ਲਈ ਮੈਂ ਇੱਕ ਵਾਰ ਅਕਸਰ ਇਹ ਗੱਲ ਕਰਦਾ ਹੁੰਦਾ ਕਿ ਮੰਨ ਲਓ ਤੁਹਾਡੇ ਕੋਲ ਮਾਚਿਸ ਹੈ, ਉਹਦੇ 'ਚ ਇੱਕ ਤੀਲੀ ਹੈ, ਤੇ ਤੁਸੀਂ ਕਿੰਨੇ ਦੀਵੇ ਜਗਾ ਸਕਦੇ ਹੋ ਇੱਕ ਤੀਲੀ ਦੇ ਨਾਲ? ਦੱਸੋ ਕਿੰਨੇ ਦੀਵੇ ਜਗਾ ਸਕਦੇ ਹੋ? ਹੈਂ? ਇੱਕ, ਦੋ, ਪੰਜ, ਸੱਤ, ਕਿੰਨੇ?
ਸਰ, ਪਹਿਲੇ ਇੱਕ ਦੀਵਾ ਜਗਾਉਣਾ, ਫਿਰ ਜੇ ਉਹ ਬੁਝ ਗਈ ਤਾਂ ਇੱਕ ਦੇ ਨਾਲ ਬਾਕੀ ਕਈ ਜਗਾ ਦੇਣੇ।
ਬਿਲਕੁਲ ਸਹੀ ਗੱਲ। ਇੱਕ ਮਾਚਿਸ ਦੀ ਤੀਲੀ ਦੇ ਨਾਲ ਇੱਕ ਦੀਵਾ ਜਗਾ।